ਬ੍ਰਦਰ, ਉਹ ਨਸ਼ੇ ਕਰਕੇ ਨਹੀਂ ਕਹਿ ਰਹੇ, ਉਹਨਾਂ ਦੀ ਗੱਲ ਮੰਨੋ।
ਹੋਰ ਕਾਹਦੇ ਖਾਤਰ? ਜਾਂ ਕਹਿ ਰਹੀ ਹੈ ਗੈਰ ਕਾਨੂੰਨੀ ਹੈ।
ਉਹਨਾਂ ਨੇ ਕਿਹਾ ਇਹ ਗੈਰ ਕਾਨੂੰਨੀ ਸੀ, ਉਹਨਾਂ ਕੋਲ ਕੋਈ ਰਜਿਸਟਰੀ ਹੈ ਨਹੀਂ ਬਾਈਕ ਸਾਹਿਬ।
ਹਾਂ, ਐ ਕਹਿਣ ਵੀ ਗੈਰ ਕਾਨੂੰਨੀ ਹੈ ਜੀ, ਤੇ ਗੈਰ ਕਾਨੂੰਨੀ ਤਾਂ ਸਾਰਾ ਮਹੱਲਾ ਹੀ ਹੈ, ਗੈਰ ਕਾਨੂੰਨੀ ਤਾਂ ਸਾਰੇ ਹੀ ਹੈ।
ਹਾਂ, ਦੇਖੋ, ਸਾਡਾ ਨਹੀਂ ਕੰਮ ਜੋ ਉਹਨਾਂ ਨੇ ਕਿਹਾ,
ਗੈਰ ਕਾਨੂੰਨੀ ਹੈ, ਤਾਂ ਕਰਕੇ ਢਾਹ ਰਹੇ ਆ ਕਹਿੰਦੇ।
ਉਹਨਾਂ ਨੇ ਹੀ ਕਿਹਾ।
ਤੇ ਨਸ਼ੇ ਦਾ ਡੋਪ ਟੈਸਟ ਕਿੱਧਰ ਆ ਗਿਆ ਵਿੱਚ? ਐਸਪੀ ਸਾਹਿਬ ਦੀ ਸੁਣੀ ਨਹੀਂ ਗੱਲ? ਐਸਪੀ ਸਾਹਿਬ ਦੀ ਗੱਲ ਸੁਣੀ ਸੀ ਨਾ, ਕਹਿੰਦੇ ਇਹਦਾ ਨਸ਼ੇ ਦਾ ਡੋਪ ਟੈਸਟ ਕਰਾ ਲਓ। ਹੈ ਨਸ਼ੇ ਵਾਲੀ ਗੱਲ ਕਿੱਧਰ ਆ ਗਈ? ਜਿਆਦਾ ਇੱਕ ਪਾਸਾ ਲੈਣ ਨਾ, ਜਿਆਦਾ ਕਹਿਣੇ ਗੈਰ ਕਾਨੂੰਨੀ ਪਾਸਾ ਲੈਣ।
ਤੁਹਾਨੂੰ ਕੀ ਲੱਗਦਾ ਕੀ ਹੈ ਇੱਥੇ ਕੀ ਕੀ ਹੋ ਗਿਆ?
ਇਹ ਗੈਰ ਕਾਨੂੰਨੀ ਕਰਕੇ ਢਾਈ ਜਾਂਦੇ ਆ, ਨਸ਼ੇ ਦਾ ਤਾਂ ਬਹਾਨਾ ਹੈ ਇੱਕ। ਇਹ ਗੱਲ ਕਰੀ ਪੂਰੀ ਇੱਕ ਪਾਸਾ ਲੈਣ ਨਾ। ਤੁਸੀਂ ਪੁੱਛੋ, ਤੁਸੀਂ ਕਹਿ ਸਕਦੇ ਹੋ, ਤੁਸੀਂ ਆਜ਼ਾਦ ਹੋ, ਨਿਰਪੱਖ ਹੋ, ਤੁਸੀਂ ਕਹਿ ਸਕਦੇ ਹੋ ਜੀ ਇੱਕ ਪਾਸਾ ਲਓ, ਜਿਹੜਾ ਮਰਜ਼ੀ ਲਓ। ਜੇ ਤਾਂ ਨਸ਼ੇ ਕਰ
ਤੁਹਾਡਾ ਕੀ ਕਹਿਣਾ ਤੁਹਾਡਾ ਕੀ ਲੱਗਦਾ, ਤੁਹਾਡਾ ਕੀ ਲੱਗਦਾ ਕੀ ਹੈ ਤੁਹਾਨੂੰ?
ਕੀ ਕੀ ਲੱਗਦਾ, ਕੀ ਮਤਲਬ ਹੈ? ਰਜਿਸਟਰੀ ਵਾਲੇ ਢਾਉਂਦੇ, ਇਹ ਢਾਉਂਦੇ ਆ, ਜਿਹੜਾ ਗੈਰ ਕਾਨੂੰਨੀ ਹੋਵੇ ਉਹ ਢਾਉਂਦੇ ਆ, ਸਿਰਫ ਨਸ਼ੇ ਦੀ ਆੜ ਦੇ ਵਿੱਚ ਵੀ ਇਹ ਜੀ ਨਸ਼ੇ ਦਾ ਵੇਚਦੇ ਆ, ਐਂ ਕਰਦੇ ਆ, ਐਂ ਕਰਦੇ ਆ, ਉਹਦੀ ਆੜ ਦੇ ਵਿੱਚ ਢਾਉਂਦੇ ਆ। ਕਹਿੰਦਾ ਰਜਿਸਟਰੀ ਵਾਲੇ ਢਾਹ ਕੇ ਦਿਖਾਉਣਗੇ ਇਹ।
ਅੱਛਾ, ਇਹਨਾਂ ਨੂੰ ਨੋਟਿਸ ਵੀ ਦਿੱਤਾ ਕੱਲ, ਪੜ੍ਹੇ?
ਕਿੱਥੇ ਦਿੱਤਾ? ਯਾਰ ਤੁਰਤ ਪੈਰ ਥੋੜੀ ਹੁੰਦਾ ਭਾਜੀ। ਤੁਸੀਂ ਮੇਰੀ ਗੱਲ ਸੁਣੋ, ਅੱਜ ਮੈਂ ਤੁਹਾਨੂੰ ਨੋਟਿਸ ਥਮਾ ਦਿੰਦਾ, ਤੁਸੀਂ ਇੱਕ ਦਿਨ ਵਿੱਚ ਕੁਝ ਕਰ ਲਓਗੇ?
6 ਮਹੀਨੇ ਬ੍ਰਦਰ, 6-7 ਮਹੀਨੇ ਹੋ ਗਏ।
ਕਿੱਥੇ ਹੋ ਗਏ? ਨਹੀਂ ਭਾਈ ਸਾਹਿਬ, ਤੁਹਾਡੇ ਨਾਲ ਪਹਿਲਾਂ ਵੀ ਖਬਰਾਂ ਪੜ੍ਹੀਆਂ, ਤੁਸੀਂ ਤਾਂ ਪੁਲਿਸ ਦੀ ਹਵਾ 'ਚ, ਤੁਸੀਂ ਤਾਂ ਪੁਲਿਸ ਦੇ ਵਿੱਚ ਹੀ ਬੋਲਦੇ ਹੋ।
ਨਹੀਂ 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 ਨਹੀਂ, ਇੱਕ ਮਿੰਟ,
ਮੈਂ ਪਹਿਲਾਂ ਵੀ ਪੜ੍ਹੀਆਂ, ਮੈਂ ਪਹਿਲਾਂ ਵੀ ਭਾਈ ਸਾਹਿਬ ਦੀਆਂ ਖਬਰਾਂ ਬਹੁਤ ਵੇਖੀਆਂ ਇਹਨਾਂ ਦੀਆਂ।
ਬੜੀਆਂ ਬਾਈ
ਇਹ ਜਦੋਂ ਬੋਲਦੇ ਆ ਪੁਲਿਸ ਦੇ ਵਿੱਚ ਹੀ ਬੋਲਦੇ ਆ ਇਹ।
ਇੱਕ ਮਿੰਟ, ਥੋੜੇ ਇੱਕ ਮਿੰਟ ਛੋਟੇ ਵੀਰ, ਇੱਕ ਮਿੰਟ, ਤੁਸੀਂ ਇੱਕ ਮਿੰਟ, ਛੋਟੇ ਵੀਰ, ਮੈਨੂੰ ਇੱਕ ਗੱਲ ਦੱਸ, ਹੁਣੇ ਕੀ ਕਿਹਾ ਸੀ?
ਤੁਹਾਡੀ ਪਹਿਲਾਂ ਵੀ ਸੁਣੀਆਂ ਸੀ ਖਬਰਾਂ।
ਕਿੰਨੀ ਦੇਰ ਪਹਿਲਾਂ ਤੈਨੂੰ ਆਇਆ ਸੀ ਨੋਟਿਸ?
ਮੈਂ ਤੁਹਾਨੂੰ ਕਹਿਣਾ, ਪਰ ਉਹ ਚ ਐ ਨਹੀਂ ਲਿਖਿਆ, ਉਹ ਚ ਐ ਨਹੀਂ ਲਿਖਿਆ ਸੀ।
ਕਿੰਨੀ ਦੇਰ ਪਹਿਲਾਂ ਮੈਨੂੰ ਇੱਕ ਦਾ ਜਵਾਬ ਦਿਓ। ਤੁਸੀਂ ਦੇਖੇ ਨਹੀਂ, ਫਿਰ ਤੁਹਾਨੂੰ ਪਤਾ ਹੀ ਨਹੀਂ।
ਨਹੀਂ ਨਹੀਂ ਨਹੀਂ, ਮੈਂ ਮੇਰੇ ਧਿਆਨ 'ਚ ਨਹੀਂ ਹੈਗਾ, ਮੇਰੇ ਧਿਆਨ 'ਚ ਨਹੀਂ ਹੈਗਾ।
ਫਿਰ ਜਦੋਂ ਤੁਹਾਨੂੰ ਪਤਾ ਹੀ ਨਹੀਂ, ਆਪਾਂ ਮੇਰੇ ਵੀਰ ਪਹਿਲਾਂ ਪੂਰੀ ਗੱਲ ਦਾ ਪਤਾ ਕਰਿਆ ਕਰੀਏ ਧਿਆਨ ਚ ਦੱਸ ਦੂੰਗਾ।
ਮੈਨੂੰ ਦੱਸੋ ਮਾੜਾ ਜਿਹਾ ਜ਼ਿਆਦਾ। ਤੁਸੀਂ ਇੱਕ ਪਿੱਛੇ ਜੇ ਕਿੰਨੂ ਵਾਲਾ ਨਹੀਂ ਘੇਰਿਆ ਸੀ ਇਹਨਾਂ ਨੇ? ਪਿੱਛੇ ਜੇ ਇੱਕ ਵਿਚਾਰਾ ਕਿੰਨੂ ਵਾਲਾ ਗਰੀਬ ਘੇਰ ਲਿਆ, ਮਸਾਮੀਆਂ ਲੈ ਕੇ ਆਇਆ ਕਿਤੋਂ ਉਹ ਹੈ।
1.5 ਲੱਖ ਦੇ ਕਿੰਨੂ ਚੋਰੀ ਕੀਤੇ ਸੀ ਉਹਨੇ, 1.5 ਲੱਖ ਦੇ।
ਇਹ ਤੁਹਾਡੇ ਕੋਲ ਦੂਜੇ ਕੋਲੇ ਕੰਮ ਹੀ ਨਹੀਂ ਹੈਗਾ ਵਿਚਾਰੇ ਕੋਲੇ, ਕੀ ਕਰੂਗਾ ਤੇ ਹੋਰ ਕੀ ਕਰੂਗਾ?
ਤੁਸੀਂ ਤੁਹਾਡੇ ਨਾਲ ਹਮਾਇਤ ਕਰਨਗੇ? ਚੋਰੀਆਂ ਕਰੂਗਾ? ਵਾਹ, ਤੁਸੀਂ ਹਮਾਇਤ ਕਰੋਗੇ ਚੋਰੀਆਂ ਵੇਚਣ ਵਾਲੇ?
ਦਿੱਤਾ ਕੋਈ ਸਰਕਾਰ ਨੇ ਦਿੱਤਾ ਕੋਈ ਕੰਮ?
ਨਹੀਂ, ਫਿਰ ਤੁਸੀਂ ਚੋਰੀਆਂ ਕਰੋਗੇ?
ਮੈਂ ਚੋਰੀਆਂ ਕਰ ਚਲਾਈ ਜਾਂਦਾ ਆਪਦਾ, ਐਡਾ ਟਰੱਕ ਚਲਾਈ ਜਾਂਦਾ ਮੈਂ, ਚੋਰੀਆਂ ਕਰ ਕਰਕੇ ਟਰੱਕ ਚਲਾਈ ਜਾਂਦਾ ਮੈਂ।
ਸਰਕਾਰ ਦਾ ਕੰਮ ਸਾਰਿਆਂ ਦਾ ਕੰਮ ਹੈ।
ਸਰਕਾਰ ਨੇ ਰੁਜ਼ਗਾਰ ਦਿੱਤਾ ਕੋਈ ਹੈ?
ਨਸ਼ੇ ਵੇਚੋਗੇ ਤੁਸੀਂ, ਚੋਰੀਆਂ ਕਰੋਗੇ?
ਨਹੀਂ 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 ਨਹੀਂ, ਸਰਕਾਰ ਨੇ ਕੋਈ ਰੁਜ਼ਗਾਰ ਦਿੱਤਾ?
ਫੜਿਆ ਨਸ਼ਾ ਵੇਚਦੇ?
ਨਹੀਂ ਤਾਂ ਫਿਰ ਤੁਸੀਂ
ਤੁਸੀਂ
ਤੁਸੀਂ ਕਿੱਥੇ ਵੇਖਿਆ ਨਸ਼ਾ
ਕਹਿ
ਨਸ਼ਾ ਵੇਚਦੇ
ਵੇਚਦਾ ਕੋਈ?
ਰਹੇ ਹੋ
ਫੜਿਆ ਮੈਨੂੰ?
ਕਿੱਥੇ ਵੇਖਿਆ?
ਚੋਰੀਆਂ ਕਰੋਗੇ ਜੇ ਨਹੀਂ ਸਰਕਾਰ ਨੇ ਕੰਮ ਦਿੱਤਾ,
ਨਹੀਂ, ਇਹਨਾਂ ਨੇ ਨਸ਼ਾ ਵੇਚਦੇ ਫੜਿਆ ਮੈਨੂੰ?
ਕੌਣ ਕੌਣ ਚੋਰੀ? ਮੈਂ ਚੋਰੀ ਕੀਤੀ ਆ?
ਸਾਰੇ ਨੇ ਚੋਰੀ ਕਰੋ। ਫਿਰ ਤੁਸੀਂ ਇਹ ਕਹਿ ਰਹੇ ਹੋ ਨਾ ਕਿ ਜਦੋਂ ਪੂਰੀ ਗੱਲ ਦਾ ਨਾਮ ਪਤਾ ਹੋਵੇ ਬਾਈ ਜੀ, ਨਹੀਂ ਬੋਲੀਦਾ ਹੁੰਦਾ।
ਹਾਂ, ਨਹੀਂ ਨਹੀਂ, ਤੁਹਾਡੇ ਸਰਦਾਰ ਜੀ ਨਹੀਂ ਬੋਲੇ ਜਾਂਦੇ।
ਕਲਿੱਪਾਂ
ਤੁਸੀਂ ਭਾਈ ਸਾਹਿਬ ਜੀ,
ਕਿੰਨੂ ਕਿੰਨੇ ਚੋਰੀ ਕਰਦੇ?
ਜੋੜ ਪਾਉਂਦੇ ਹੋ,
ਤੁਸੀਂ ਭਾਈ ਸਾਹਿਬ ਜੀ ਬੋਲਦੇ ਪੁਲਿਸ ਦੇ ਪੱਖ, ਤੁਸੀਂ ਸਰਕਾਰ ਦੇ ਪੱਖ 'ਚ ਬੋਲਦੇ ਹੋ।
ਕਿਹੜਾ ਕੌਣ ਬੋਲਦਾ?
ਤੁਸੀਂ ਕਦੇ ਵੀ ਗਰੀਬਾਂ ਦੀ ਗੱਲ
ਤੁਸੀਂ
ਤੁਸੀਂ ਬੋਲਦੇ ਹੋ,
ਨਹੀਂ ਕੀਤੀ,
ਨਸ਼ੇ ਵੇਚੋਗੇ?
ਤੁਸੀਂ ਗਰੀਬਾਂ ਦੀ।
ਕਦੇ ਵੀ ਗਰੀਬਾਂ ਦੀ ਗੱਲ ਨਹੀਂ ਕੀਤੀ ਇਹਨਾਂ ਨੇ।
ਬਾਈ ਜੀ, ਤੁਸੀਂ ਮੈਨੂੰ ਦੱਸੋ ਵੀ ਤੁਸੀਂ ਨਸ਼ੇ ਵੇਚਣ ਵਾਲੇ ਦੀ ਹਮਾਇਤ ਕਰੋਗੇ?
ਹਾਂ, ਕਿਉਂ ਕਰਾਂਗੇ ਮੈਂ?
ਕਦੋਂ
ਫਿਰ ਹੋਰ ਕੀ ਬੋਲੀ ਜਾਂਦੇ ਹੋ?
ਹੈ
ਜਿਹੜਾ ਕਿੰਨੂ ਹੈ, ਜਿਹੜੇ ਕਿੰਨੂ ਸੀ
ਕਿਹਨੇ ਦੇਖਿਆ ਮੈਨੂੰ ਨਸ਼ਾ ਵੇਚਦੇ?
ਦੇਖਿਆ ਨੀ ਨਸ਼ਾ ਵੇਚਦੇ ਫੜਿਆ ਤੁਸੀਂ ਹੈ?
1.5 ਲੱਖ ਰੁਪਏ ਦੇ ਕਿੰਨੂ ਸੀ, ਪਤਾ ਤੁਹਾਨੂੰ?
ਤੁਸੀਂ ਕਹੋ ਜਦ ਨਸ਼ੇ ਦੀ ਆੜ 'ਚ ਹੁੰਦੇ ਆ ਤਾਂ ਨਹੀਂ ਨਾ।
1.5 ਲੱਖ। ਮੇਰੇ ਵੀਰ, ਪਹਿਲਾਂ ਜਿਹੜੀ ਮੈਂ ਗੱਲ ਕੀਤੀ, ਮੇਰੇ ਨਾਲ ਗੱਲ ਕਰੋ।
ਤੁਸੀਂ ਮੇਰੀ ਗੱਲ ਸੁਣ, ਕਿਹੜੇ 1.5 ਲੱਖ ਦੇ ਕਿੰਨੂ?
ਤੇਰੇ ਕਿੰਨੂ ਲੈ ਗਏ?
ਇੱਕ ਰੇਹੜੀ ਦੇ
ਅਸੀਂ ਕਿੰਨੂ ਚੋਰ ਜਾਵਾਂਗੇ ਤੇਰੇ?
ਓਏ ਭਰਾ,
ਵਿੱਚ ਉਹਦੇ ਕੋਲ 10 ਗੱਟੇ ਸੀਗੇ ਤੇ 1.5 ਲੱਖ ਦੇ ਹੋ ਗਏ ਉਹ।
ਤੇ ਮੇਰੇ ਨਾਲ ਗੱਲ ਕਰੋ। ਉਹਨਾਂ ਨੂੰ ਪਤਾ ਕਰਕੇ ਆਇਆ, ਉਹਨਾਂ ਨੂੰ ਵਿਚਾਰਿਆਂ ਨੂੰ ਕੀ ਪਤਾ।
ਉਹ 1.5 ਲੱਖ ਦੇ ਹੋ ਗਏ।
ਡੇਢ ਉਦੋਂ ਆ ਸਟੋਰੀ ਜਾ ਕੇ ਤੁਹਾਨੂੰ ਦਿਖਾ ਕੇ ਲੈ ਕੇ ਆਵਾਂ।
ਜਿਹੜੀ
ਐਵੇਂ ਨਹੀਂ ਕਰੀਦ ਬੋਲੀ ਦਾ ਹੁੰਦਾ।
ਉਹ ਬਾਈ, ਤੁਸੀਂ ਨਾ ਕਲਿੱਪਾਂ ਜੋੜ ਜੋੜ ਪਾਉਂਦੇ ਹੋ, ਸਭ ਨੇ ਕਿਹਾ ਹੋਇਆ ਵਾ,
ਉਹ ਸਹੀ ਮੰਨ ਲਿਆ।
ਵਰਗੇ ਕਰੋੜਾਂ ਰੁਪਇਆ ਲੈ ਕੇ ਦੇਸ਼ ਦਾ, ਉਹਨੂੰ ਕਿਸੇ ਨੇ ਨਹੀਂ ਫੜਿਆ।
ਸਭ ਦੇਖਿਆ।
ਤੁਸੀਂ ਕਹਿ ਰਹੇ ਹੋ ਜਗਦੀਸ਼ ਭੋਲਾ, ਹਾਂ ਜਗਦੀਸ਼ ਭੋਲਾ, ਜਗਦੀਸ਼ ਭੋਲੇ ਨੇ ਵੀ, ਜਗਦੀਸ਼ ਭੋਲੇ, ਹਾਂ ਜਗਦੀਸ਼ ਭੋਲੇ ਦਾ ਵੀ ਘਰ ਹੈ ਜਿਹੜਾ
ਚਲੋ ਉਹ ਤਾਂ ਬਹੁਤ ਵੱਡੇ ਲੈਵਲ ਦੀ ਗੱਲ ਹੈ, ਉਹ ਬਹੁਤ ਵੱਡੇ ਲੈਵਲ ਦੀ ਗੱਲ ਹੈ। ਹਾਂ, ਫਿਰ ਇੱਕ ਪਾਸਾ ਲੈਣ ਨਾ, ਇੱਕ ਪਾਸਾ ਲੈਣ ਨਾ। ਜਾਂ ਤਾਂ ਕਹਿ ਰਹੇ ਸੀ ਨਸ਼ੇ ਕਰਕੇ ਢਾਹ ਰਹੇ ਆ, ਜਾਂ ਕਹਿ ਰਹੇ ਸੀ ਗੈਰ ਕਾਨੂੰਨੀ ਕਰਕੇ ਢਾਹ ਰਹੇ ਆ।
ਭੋਲੇ ਦੇ
ਗੈਰ ਕਾਨੂੰਨੀ ਕਰਕੇ ਢਾਹ ਰਹੇ ਆ ਤੇ ਪੂਰੀ ਮਹੱਲਾ ਹੀ ਗੈਰ ਕਾਨੂੰਨੀ ਹੈ।
ਐਸਡੀਓ
ਨਾ, ਨਹੀਂ ਕਰ ਰਿਹਾ।
ਸਹੀ ਨਹੀਂ ਕਰ ਰਿਹਾ, ਗਲਤ ਕਰ ਰਹੇ ਆ।
ਇਹ ਮਾੜੇ ਥਾਂ ਟੁੱਟਦੀ ਹੈ, ਹਰ ਵਾਰ ਮਾੜੇ ਥਾਂ ਹੀ ਟੁੱਟਦੀ ਹੈ, ਕਿਉਂਕਿ ਇਹਨਾਂ ਨੂੰ ਪਤਾ ਬੋਲ ਨਹੀਂ ਸਕਦੇ। ਇਹ ਤਾਂ ਵਿਚਾਰੇ ਆਪਦਾ ਰੋਟੀ ਪਕਾ ਕੇ ਨਹੀਂ ਖਾ ਸਕਦੇ ਤੇ ਇਹਨਾਂ ਨਾਲ ਕਾਨੂੰਨੀ ਲੜਾਈ ਕਿੱਥੋਂ ਲੜਨਗੇ? ਨਹੀਂ ਲੜ ਸਕਦੇ।
ਸਾਡੇ ਕੋਲ ਹੈ ਹੀ ਨਹੀਂ ਲੜਨ ਨੂੰ। ਘਰ ਵੀ ਛੋਟਾ ਜਿਹਾ ਜਿਹੜਾ ਪਤਾ ਲੱਗਦਾ ਵੀ ਪੁਲਿਸ ਡਰਾਮਾ ਕਰ ਰਹੀ ਹੈ।
ਉਹ ਭਾਈ ਸਾਹਿਬ, ਇਹ ਤਾਂ ਬਹੁਤ ਹੀ ਕਰਕੇ ਵੀ ਨਹੀਂ ਖਾ ਸਕਦੇ ਵਿਚਾਰੇ, ਕਰਕੇ ਵੀ ਨਹੀਂ ਖਾ ਸਕਦੇ। ਤੇ ਤੁਸੀਂ ਯਾਰ ਇਹ ਐਸਪੀ ਸਾਹਿਬ ਉਹੀ ਤਰਸ ਕਰ ਲੈਂਦੇ ਵੀ ਚੱਲ ਯਾਰ ਕੋਈ ਨਹੀਂ ਬੈਠੇ ਆ ਯਾਰ। ਉਹ ਬਸ ਭਾਈ ਸਾਹਿਬ, ਮੈਂ ਤੁਹਾਡੇ ਨਾਲ ਕੋਈ ਗੱਲ ਨਹੀਂ ਕਰਨੀ।
ਨਹੀਂ ਨਹੀਂ, ਫਿਰ ਮੇਰੇ
ਤੁਹਾਡੀਆਂ ਬਹੁਤ ਖਬਰਾਂ ਪੜੀਆਂ, ਪਹਿਲਾਂ ਵੀ ਸੁਣੀਆਂ ਬਹੁਤ।